ਸਭ ਤੋਂ ਵੱਡਾ ਇਹ ਘਿਨਾਉਣਾ ਚਿਹਰਾ ਸਰਕਾਰ ਦਾ ਸਾਡੇ ਸਾਹਮਣੇ ਆ ਗਿਆ। ਉਸ ਤੋਂ ਬਾਅਦ ਫਿਰ ਪੰਜਾਬ ਪੁਲਿਸ ਤੇ ਪ੍ਰਸ਼ਾਸਨ ਨੇ ਜਿਹੜੀ ਚੋਰ ਲੁੱਟ ਮਚਾਈ ਆ, ਉਹ ਜੱਗੋ ਉਹਨੇ ਵੀ ਸਾਰੀ ਦੁਨੀਆ ਜਾਣਦੀ ਆ ਕਿ ਕੀ ਕੀ ਕੀਤਾ। ਸਾਡੇ ਇਕਬਾਲ ਸਿੰਘ ਜੀ ਭਾਜੀ ਕਹਿ ਰਹੇ ਸੀਗੇ ਵੀ ਕੱਛੇ ਪਾ ਕੇ ਆਇਓ, ਤੇ ਭਰਾਵੋ ਉਹਨਾਂ ਨੇ ਉੱਥੇ ਤਾਰਾਂ ਤੇ ਸੁੱਕਣੇ ਪਾਏ, ਕੱਛੇ ਵੀ ਚੱਕ ਲਏ। ਇੰਨੀ ਸਰਕਾਰ ਦਾ ਗਿਰਿਆ ਹੋਇਆ ਚਿਹਰਾ ਉੱਥੇ ਅਸੀਂ ਦੇਖਣ ਨੂੰ ਮਿਲਿਆ। ਸੋ ਆਪਾਂ ਨੂੰ ਇਹ ਨਹੀਂ ਕਿ ਆਪਾਂ ਨਮੋਸ਼ੀ ਬਣ ਜਾਣਾ, ਕਿਉਂਕਿ ਜਿਹੜੇ ਜੰਗਾਂ ਹੁੰਦੀਆਂ ਹਮੇਸ਼ਾ ਹੀ ਤਾਂਹ ਠਾਂਹ ਚੱਲਦੀਆਂ ਰਹਿੰਦੀਆਂ। ਉਹਨਾਂ ਤੋਂ ਜੋ ਆਇਆ ਉਹ ਨਹੀਂ ਕੀਤਾ, ਕਿਉਂਕਿ ਉਹਨਾਂ ਦੇ ਦਿਲਾਂ ਦੇ ਵਿੱਚ, ਦਿਮਾਗ ਦੇ ਵਿੱਚ ਇਹ ਭਰਿਆ ਹੋਇਆ ਵੀ ਅਸੀਂ ਕਿੱਦਾਂ ਲੁੱਟਣਾ, 5 ਸਾਲ ਲਈ ਆਏ ਆ, ਲੁੱਟ ਕੇ ਚਲੇ ਜਾਣਾ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ 5 ਸਾਲਾਂ ਤੋਂ ਬਾਅਦ ਲੋਕਾਂ ਦੇ ਘਰਾਂ ਦੇ ਵਿੱਚ ਹੀ ਰਹਿਣਾ। ਤੇ ਇੱਥੇ ਦੁਨੀਆ ਤੋਂ ਜਾਣ ਤੋਂ ਬਾਅਦ ਪਰਮਾਤਮਾ ਦੀ ਕਚਹਿਰੀ ਵਿੱਚ ਜਦੋਂ ਜਾਣਾ, ਕੀ ਮੂੰਹ ਲੈ ਕੇ ਜਾਵਾਂਗੇ? ਤੇ ਅਸੀਂ ਇੱਕ ਪਾਸੇ ਤਾਂ ਪੰਜਾਬ ਪੁਲਿਸ ਨੇ ਇੱਕ ਇੱਕ ਰੁਪਇਆ ਟੈਕਸਾਂ ਦਾ ਇਕੱਠਾ ਕੀਤਾ ਹੋਇਆ ਚੋਂ ਤਨਖਾਹ ਲਈ, ਦੂਜੇ ਪਾਸੇ ਉਹਨਾਂ ਦਾ ਸਮਾਨ ਚੋਰੀ ਕੀਤਾ। ਹੁਣ ਅਸੀਂ ਦੱਸੋ ਚੋਰ ਕਿਹਨੂੰ ਕਹੀਏ? ਪੰਜਾਬ ਪੁਲਿਸ ਨੂੰ ਚੋਰ ਕਹੀਏ ਜਾਂ ਚੋਰਾਂ ਨੂੰ ਚੋਰ? ਇਹਦਾ ਚੋਰਾਂ ਦੇ ਉੱਤੇ ਵੀ ਧੱਬਾ ਲੱਗ ਗਿਆ ਕਿ ਪੈਸੇ ਲੈ ਕੇ ਫਿਰ ਸਾਡੀ ਚੋਰੀ ਕੀਤੀ। ਸੋ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਪ੍ਰਸ਼ਾਸਨ ਨੂੰ, ਪੰਜਾਬ ਪੁਲਿਸ ਨੂੰ, ਤੇ ਸਭ ਤੋਂ ਵੱਧ ਸ਼ਰਮ ਆਉਣੀ ਚਾਹੀਦੀ ਆ ਭਗਵੰਤ ਮਾਨ ਨੂੰ, ਜਿਹੜਾ ਕਹਿੰਦਾ ਸੀ ਮੈਂ ਆਮ ਘਰਾਂ ਚੋਂ ਉੱਠ ਕੇ ਇੱਥੇ ਪਹੁੰਚਿਆ, ਪਰ ਉਹਨਾਂ ਨੇ ਆਮ ਘਰਾਂ ਦੇ ਹੀ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਆ।
ਸਿਲੰਡਰ ਚੋਰ ਮਰਦਾਬਾਦ!
ਇਹ ਕਿਤੇ ਕਿਸਾਨ ਐ, ਮੈਂ ਮਰ ਕੇ ਮੋੜ ਨੂੰ ਪਿੱਛੇ ਡਿੱਗਣ ਵਾਲੇ ਆ।
ਪੰਜਾਬ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਰਨੈਲ ਘਨੌਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਲੀ ਚੋਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਲੀ ਚੋਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਏਸੀ ਚੋਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਲੀ ਚੋਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਲੀ ਚੋਰਾਂ ਦੀ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਲੀ ਚੋਰਾਂ ਦੀ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਸਿਲੰਡਰ ਚੋਰ ਮਰਦਾਬਾਦ!
ਇਹ ਕਿਤੇ ਕਿਸਾਨ ਹੈ ਵੀ ਮਰ ਕੇ ਮੋਹਰ ਨੂੰ ਪਿੱਛੇ ਡਿੱਗਣ ਵਾਲੇ ਆ।
ਪੰਜਾਬ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਰਨੈਲ ਘਨੌਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਲੀ ਚੋਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਲੀ ਚੋਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਬੁੱਝੀ ਜਾਂਦੀ ਆ।
ਚੋਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਲੀ ਚੋਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਲੀ ਚੋਰਾਂ ਦੀ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਲੀ ਚੋਰਾਂ ਦੀ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਵੀਰਾਂ ਨੂੰ ਕੁੱਟ-ਕੁੱਟ ਕੇ ਛੱਲੀਆਂ ਵਾਂਗੂ ਟਰੈਕਟਰ ਟਰਾਲੀਆਂ ਚੋਰੀ ਕਰ ਲਏ ਤੇ ਉੱਥੇ ਜਾ ਕੇ ਫੇਰ ਸਾਡੇ ਕਿਸਾਨਾਂ ਨੇ, ਮਜ਼ਦੂਰਾਂ ਨੇ ਜਾ ਕੇ ਫੇਰ ਦੇਖਿਆ, ਫੇਰ ਵੀ ਉੱਥੇ ਹਾਲਾਤ ਇੰਨੇ ਮਾੜੇ ਸੀ। ਉੱਥੇ ਪੁਲਿਸ ਦਾ ਪਹਿਰਾ, ਜਿਹੜੀ ਪੁਲਿਸ ਅੱਜ ਆਪਣਾ ਰਾਜ ਸਮਝਦੀ ਆ, ਜਿਹੜੀ ਪੰਜਾਬ ਦੀ ਸਰਕਾਰ ਆ, ਉਹਨੇ ਸਾਰਾ ਪੁਲਿਸ ਨੂੰ ਹਥਿਆਰ ਦੇ ਦਿੱਤੇ, ਜਿਹਨੂੰ ਮਰਜ਼ੀ ਲੁੱਟੋ ਤੇ ਜਿਹਨੂੰ ਮਰਜ਼ੀ ਕੁੱਟੋ। ਇਸ ਕਰਕੇ ਅੱਜ ਤੁਸੀਂ ਬਿਆਨ ਆ ਜਿਹੜਾ ਮੁੱਖ ਮੰਤਰੀ ਪੰਜਾਬ ਜਿਹੜਾ ਤੁਹਾਡੇ ਨਾਲ ਚੁਟਕਲਿਆਂ ਰਾਹੀਂ ਗੱਲਾਂ ਕਰ।